ਆ ਮੱਝਾਂ ਗਿਣਤੀ ਕਰ ਨਾ ਕਿੰਨੀਆਂ।
ਵੇਚਣੀਆਂ ਜੇ?
ਓ ਨਹੀਂ, ਗਿਣਤੀ ਕਰ, ਆਪਣਾ ਮਾਲ ਡੰਗਰ ਗਿਣਨਾ ਨਹੀਂ ਚਾਹੀਦਾ?
ਉਹ ਰੋਜ਼ ਗਿਣਨਾ ਮੈਂ ਕਿਹੜਾ ਕਿਤੇ ਕਮੇਟੀ ਵਾਲੇ ਤੁਸੀਂ ਵੀ ਤੁਹਾਡਾ ਆਪਣਾ ਮਾਲ ਆ।
ਇਹ ਆ ਨਿਕਲ ਨਿਕਲ ਜਾਂਦੀਆਂ, ਥੋੜ੍ਹੀ ਜ਼ਮੀਨ ਐ ਨੂੰ ਕੋਈ ਨਿਕਲ ਗਈ, ਘਟ ਗਈ ਇੱਕ ਅੱਧੀ, ਤੇ ਕਿੱਥੋਂ ਪੂਰੀ ਕਰੇਗਾ? ਸਾਰੀ ਜ਼ਿੰਦਗੀ ਤੇਰੀ ਫੈਮਿਲੀ ਇੱਥੇ ਕੰਮ ਕਰਦੀ ਰਹੇ ਨਾ, ਤੇ ਪੈਸੇ ਨਹੀਂ ਪੂਰੇ ਹੋਣੇ।
ਉਹ ਕਿਹੜੀ ਮੱਝ ਨੇ ਇੱਥੇ ਹੀ ਪਰੇ ਚੌਕ ਚੋਂ ਰਿਕਸ਼ਾ ਕਰਾ ਲੈਣਾ, ਪਰੇ ਨੂੰ ਨਿਕਲ ਜਾਣਾ, ਇੱਥੇ ਹੀ ਆ ਸਾਹਮਣੇ ਹੁੰਦੀਆਂ ਵਾ।
ਇੱਧਰ ਕੰਮ ਕਰ, ਇੱਧਰ ਕੰਮ ਕਰ।
ਚੌਧਰੀ ਸਾਹਿਬ, ਮੈਂ ਨਾ ਮਫਰੂਰੀ ਕੱਟਣ ਡਿਆ ਵਾਂ, ਮੈਂ ਨਹੀਂ ਤੇ 1 ਮਿੰਟ ਨਾ ਰੁਕਾਂ ਇੱਥੇ।
ਉਹ ਮਫਰੂਰੀ ਕਿਹੜੀ, ਤੂੰ ਕੁੱਤੇ ਨੂੰ ਰੋੜਾ ਮਾਰ ਕੇ ਦੌੜਿਆ, ਮਫਰੂਰੀ ਕੱਟਣ ਡਿਆ, ਵੀ ਕੁੱਤੇ ਤੇਰਾ ਪਿੱਛਾ ਕਰਨ ਡਏ ਆ, ਹੈਂ? ਮੱਝਾਂ ਮੈਨੂੰ ਸਾਫ਼ ਚਾਹੀਦੀਆਂ ਸਾਰੀਆਂ।
ਸਰਫ ਨਾਲ ਧੋ ਦਿਆਂ?
ਯਾਰ ਤੂੰ ਕੂਨਾ ਕਿੱਦਾਂ ਬਈ? ਕੂਨਾ ਕਿੱਦਾਂ? ਕੂਨਾ ਕਿੱਦਾਂ?
ਚੌਧਰੀ ਸਾਹਿਬ, ਚੌਧਰੀ ਸਾਹਿਬ, ਮੇਰੇ ਨਾਲ ਹੱਥ ਚਲਾਕੀ ਨਹੀਂ ਕਰਨੀ, ਤੁਹਾਨੂੰ ਪਤਾ ਨਹੀਂ ਕਿ ਮੈਂ ਨਾ ਮਫਰੂਰੀ ਕੱਟਣ ਡਿਆ ਵਾਂ ਇੱਥੇ ਸਿਰਫ।
ਤੂੰ ਮਫਰੂਰੀ ਕੱਟਣ ਡਿਆ, ਇੱਥੇ ਤੂੰ ਸਬਜ਼ੀ ਵੀ ਕੱਟੇਗਾ, ਧਨੀਆ ਕੱਟੇਗਾ, ਗੰਢੇ ਕੱਟੇਗਾ ਤੂੰ ਇੱਥੇ। ਮੈਂ ਤੈਨੂੰ ਹੱਥੀਂ ਫੜਵਾ ਦੇਣਾ। ਮਫਰੂਰੀ ਕਾਹਦੀ ਤੂੰ?
ਮੈਂ ਇੱਥੇ 1 ਮਿੰਟ ਨਾ ਰੁਕਾਂ।